ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਅੱਜ ਆਪਾਂ ਗਏ ਆਪਦੇ ਫਿਰ ਨਵੇਂ vlog ਨਾਲ ਤੇ ਅੱਜ ਮੈਂ ਬਹੁਤ ਖੁਸ਼ ਹਾਂ ਕਿਉਂਕਿ ਅੱਜ ਆਪਾਂ ਜਾਣਾ ਭੂਆ ਕੋਲੇ, ਮਤਲਬ ਕਿ ਮੇਰੀਆਂ ਭੈਣਾਂ ਵੀ ਆ ਉੱਥੇ ਹਨਾ ਤੇ ਇੱਕ ਭਰਾ ਵੀ ਆ। ਅੱਜ ਆਪਾਂ ਉੱਥੇ ਜਾਵਾਂਗੇ ਤੇ ਨਾਲੇ ਅੱਜ ਮੇਰੀ ਪੀਟੀਐਮ ਵੀ ਆ। ਮੈਂ ਬਹੁਤ ਜ਼ਿਆਦਾ ਨਰਵਸ ਵੀ ਆ ਤੇ ਖੁਸ਼ ਵੀ ਆ। ਤੇ ਮੈਂ ਤੇ ਦਾਦੀ ਚੱਲੇ ਆ ਤੇ ਅਸੀਂ ਪਿਛਲੀ ਵਾਰੀ ਗਏ ਸੀਗੇ, ਪਰ ਉਦੋਂ ਨਾ ਅਸੀਂ ਰਾਤ ਨਹੀਂ ਲਾਈ ਸੀ। ਅੱਜ ਅਸੀਂ ਲਾਵਾਂਗੇ ਰਾਤ ਵੀ। ਹਾਂ, ਤੁਹਾਨੂੰ ਪੂਰਾ ਵਿਖਾਵਾਂਗੇ vlog ਹਨਾ। ਤੇ ਚੱਲਦੇ ਆ ਬਸ, ਹੁਣ ਤਾਂ ਨਹੀਂ ਜਾਂਦੇ ਕਿਉਂਕਿ ਅੱਠ ਹੀ ਅੱਠ ਵੀ ਨਹੀਂ ਵੱਜੇ ਹਜੇ। ਪਾਪਾ ਸੁੱਤੇ ਪਏ ਆ, ਤੁਹਾਨੂੰ ਪਤਾ ਹੀ ਉਹ ਲੇਟ ਹੀ ਉੱਠਦੇ ਆ ਨਾ। ਤੇ ਹਜੇ ਤਾਂ ਮੈਂ ਪੀਟੀਐਮ ਤੇ ਵੀ ਜਾਣਾ, ਸਾਢੇ ਕੁ ਨੌ ਉੱਧਰ ਜਾਵਾਂਗੇ, ਫਿਰ ਬਾਰਾਂ ਗਿਆਰਾਂ ਵਜੇ ਤੁਰਾਂਗੇ ਇੱਥੋਂ, ਬੱਸ ਬੱਸ ਤੇ ਜਾਵਾਂਗੇ। ਚਲੋ ਅੱਜ ਜਾਂਦੇ ਆ ਤੇ ਤੁਸੀਂ ਬਣੇ ਰਹੋ ਅੱਜ ਸਾਡੇ ਅੱਜ ਦੇ vlog। ਲਓ ਬਾਈ ਜੀ, ਆਪਾਂ ਆ ਗਿਆ ਪੀਟੀਐਮ ਤੋਂ ਹਨਾ। ਤੇ ਮੈਡਮ ਸਾਨੂੰ ਮੈਨੂੰ ਕਹਿੰਦੀ ਕਿ ਤੂੰ ਬਹੁਤ ਨੋਟੀ ਆ। ਚਲੋ ਫਿਰ ਮੈਂ ਕਹਿੰਦੀ ਚੱਲ ਕੋਈ ਨਹੀਂ, ਇੰਨਾ ਕੁ ਤਾਂ ਹੁੰਦਾ ਹੀ ਆ ਹਨਾ। ਪੀਟੀਐਮ ਤੋਂ ਆ ਗਏ ਆ ਆਪਾਂ, ਹੋ ਗਿਆ ਰੈਡੀ ਸ਼ੈਡੀ। ਵੇਖੋ ਆ ਪੂਰੀਆਂ ਟੌਰਾਂ ਕੱਢ ਲਈਆਂ ਨੇ ਮੁੰਡਿਆਂ ਨੇ। ਹੁਣ ਆਪਾਂ ਚੱਲਦੇ ਆ ਹਨਾ, ਬੱਸ 'ਚ ਜਾਣਾ। ਜੇ ਗੱਡੀ ਗੁੱਡੀ 'ਚ ਜਾਣਾ ਹੁੰਦਾ ਫਿਰ ਤਾਂ ਪਾ ਲੈਣੇ ਸੀ ਦੂਜੀ, ਬੱਸ 'ਚ ਜਾਣਾ ਯਾਰ, ਲੱਗਣਾ ਤਾਂ ਚਾਹੀਦਾ ਹੀ ਆ ਵਧੀਆ ਸੋਹਣੀ ਘੈਂਟ। ਤੇ ਹੁਣ ਆਪਾਂ ਜਾਂਦੇ ਆ ਉੱਥੇ ਜਾ ਕੇ। ਤੁਹਾਨੂੰ ਸੱਚ ਇੱਕ ਗੱਲ ਦੱਸਣਾ ਭੁੱਲ ਗਿਆ ਸੀਗਾ ਕਿ ਉਹਨਾਂ ਨੂੰ ਪਤਾ ਨਹੀਂਗਾ ਕਿ ਆਪਾਂ ਆਉਣਾ, ਤੇ ਅੱਜ ਆਪਾਂ ਜਾ ਕੇ ਬੋਲਣਾ ਹੱਲਾ ਬੋਲ। ਆਪਾਂ ਉੱਥੇ ਜਾ ਕੇ ਉਹਨਾਂ ਨੂੰ ਦੇਣਾ surprise, ਠੀਕ ਆ? ਚੱਲਦੇ ਆ ਤੇ ਦਾ ਅੰਦਰ ਵੇਖੀਏ ਰੈਡੀ ਰੂਡੀ ਹੋ ਗਈ ਦਾਦੀ ਕਿ ਨਹੀਂ। ਲੋ ਬਈ, ਇੱਧਰ ਵੀ ਬੈਗ ਸ਼ੈਗ ਰੈਡੀ ਹੋ ਗਿਆ ਹੈ। ਦਾਦੀ ਫਿਰ ਚੱਲੀਏ?
ਚੱਲਦੇ ਆ ਪੁੱਤ ਧੀਆਂ ਨਾਲ, ਜੇ ਕੋਲ ਜਾਣ ਦਾ ਬੈਗ ਥੋੜਾ ਕੁਛ ਪਾਈਦਾ। ਉਹ
ਇੱਥੇ ਸਾਡੇ ਕੱਪੜੇ ਆ ਤੇ ਇੱਥੇ ਉਹਨਾਂ ਦਾ ਸਮਾਨ ਆ।
ਵਿੱਚ ਆਹ ਪਾ ਲਾ, ਆਹ ਪਾ ਲਾ, ਕਿੰਨਾ ਕੁਛ ਪਾਈਦਾ ਹਨਾ।
ਇਹਦੇ ਵਿੱਚ ਵੀ ਹੋਊਗਾ।
ਹਾਂ, ਉਹ ਵੀ ਉਹਨਾਂ ਦਾ ਹੀ ਭਰਿਆ ਆ। ਮੈਂ ਤਾਂ ਆਹ ਹੀ ਚੱਲੀ, ਮੈਂ ਇਹੋ ਜਾ ਕੇ ਬਦਲ ਲੈ ਲਈ ਲੀੜੇ ਕੱਪੜੇ, ਇਹੋ ਹੀ ਕੱਢਣੇ, ਮੈਂ ਨਹੀਂ ਲੈ।
ਮੈਂ ਚੱਲਿਆ
ਜਾ।
ਫੇਰ ਚੱਲਿਆ।
ਸ਼ਰਮ ਤਾਂ ਨਹੀਂ ਆਉਂਦੀ? ਪੇਪਰ ਆ ਦੋ ਦਿਨਾਂ ਨੂੰ।
ਦੋ ਦਿਨਾਂ ਨੂੰ ਕਿੱਥੇ ਆ?
ਨਹੀਂ ਤੇ ਮੈਡਮ ਨੇ ਵੀ ਕੋਈ ਸ਼ਿਕਾਇਤ ਲਾਈ ਹੋਊਗੀ ਅੱਜ ਵੰਸ਼ ਕਿਵੇਂ ਆ?
ਇਹ ਤਾਂ ਸੱਚ ਉਹ ਕੀ ਇਹਨਾਂ ਦਾ ਬਣਿਆ?
ਉਹ ਆਏ ਵੀ ਸ਼ਰਾਰਤ ਕਰਦਾ ਹੈ।
ਮੈਡਮ ਨੇ ਕੀ ਆਖਿਆ?
ਤੇ ਤੇਰੇ ਨੇ ਕੀ ਆਖਿਆ ਤੇਰੇ ਨੇ?
ਮੇਰੇ ਵੱਲ ਤੇ ਸਿਰਫ ਲਿਖਾਈ ਆ। ਉਹ ਕਹਿੰਦੇ ਲਿਖਾਈ ਨਹੀਂ ਸਹੀ ਕਰਦਾ, ਕੰਮ ਕਾਹਲੀ ਚ ਕਰਦਾ।
ਹਾਂ। ਹਾਂ। ਤੇ ਤੇ ਹਾਂ।
ਕੰਮ ਸੋਹਣਾ ਕਰਦਾ ਹੈ, ਕਰ ਲੈਂਦਾ ਵਧੀਆ, ਕਹਿਣਾ ਨਹੀਂ ਪੈਂਦਾ।
ਹਾਂ।
ਤੇ ਪਰ ਇਹ ਕਾਲਾ ਛੇਤੀ ਛੇਤੀ ਕੰਮ ਕਰ ਲੈਂਦਾ ਤੇ ਲਿਖਾਈ ਇਹਦੀ ਬਹੁਤ ਗੰਦੀ ਆ।
ਅੱਛਾ ਵੀ ਤੇਰਾ ਵੀ ਸ਼ਰਾਰਤਾਂ ਕਿਹਦੀਆਂ ਕਰਦਾ ਹੈ ਵੀ ਲੋਕਾਂ ਨਾਲ
ਨਹੀਂ, ਇੰਨੀਆਂ ਨਹੀਂ ਕਰਦਾ ਵੀ ਠੀਕ ਆ।
ਕਰਦਾ ਹੈ ਨਾ ਲੜਾਈਆਂ ਲੋਕਾਂ ਨਾਲ?
ਲੋਕ ਨਹੀਂ ਵੀ ਵੈਸੇ ਆਪਾਂ ਸ਼ਰਾਰਤੀ ਵੀ ਨਹੀਂ ਕਹਿ ਸਕਦੇ ਵੀ ਚੱਲ ਬੱਚਿਆਂ ਨੇ ਇੰਨੀ ਕੁ ਤਾਂ ਕਰਨੀ ਹੁੰਦੀ ਹੈ।
ਹਾਂ। ਅੱਛਾ, ਵੀ ਇੰਨੀ ਕਰਨੀ ਹੁੰਦੀ ਆ, ਫਿਰ ਨਹੀਂ ਲਾਮਾ ਆਇਆ।
ਹੂੰ। ਹੂੰ।
ਠੀਕ ਆ।
ਸਿਆਣਾ ਬੱਚਾ ਮੈਂ, ਸਿਆਣਾ ਬੱਚਾ।
ਬਾਹਲਾ ਹੀ।
ਹਾਂ,
ਚੱਲ ਹੁਣ ਤੇ ਟਿਊਸ਼ਨ ਨਹੀਂ ਜਾਣਾ ਸੀ ਅੱਜ?
ਟੌਰ ਵੇਖੋ ਮੇਰੀ।
ਟਿਊਸ਼ਨ ਤਾਂ ਗਈ।
ਟਿਊਸ਼ਨ ਭੁੱਲ ਜਾਓ ਹੁਣ।
ਪਰ ਪੇਪਰ ਬਾਰਾਂ ਤਰੀਕ ਨੂੰ।
ਭੂਆ ਕੋਲ ਜਾਣਾ, ਵੇਖੀ ਜਾਸੀ ਜੋ।
ਠੀਕ ਆ, ਚਲੋ।
ਲੋ ਬਈ, ਹੁਣ ਆਪਾਂ ਆ ਗਏ ਆ ਇੱਧਰ ਤੇ ਬੂਹਾ ਖੜਕਾਉਂਦੇ ਆ ਤੇ ਲੁਕ ਜਾਂਦੇ, ਕੈਮਰੇ ਲੱਗੇ ਆ। ਆਇਓ ਲੁਕ ਜੀਏ, ਆਜੋ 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 ਆਜੋ। ਕੈਮਰੇ 'ਚ ਦੇਖ ਲੈਣਗੇ, ਆਉਂਦੇ ਹੀ ਹੋਣੇ ਆ ਬਾਹਰ, ਉਹਨਾਂ ਨੂੰ surprise ਮਿਲੂਗਾ ਹਨਾ। ਗਰਮੀ ਬਾਹਲੀ ਆ ਯਾਰ, ਉਹਨਾਂ ਨੂੰ ਪਤਾ ਨਹੀਂਗਾ। ਦੇਖਦੇ ਆ, ਆਜੋ ਹੁਣ।
ਆਉਣ ਨਹੀਂ ਨਾਲ।
ਆਉਣਾ ਨਹੀਂ ਛੇਤੀ। ਫਿਰ ਖੜਕਾਓ, ਜ਼ੋਰ ਦੀ ਖੜਕਾਓ ਨਾ। ਕੁੱਤੀ ਨੇ ਅਲਾਰਮ ਲਾਤਾ। ਆਜੋ।
ਓਏ ਤੁਸੀਂ ਅਸੀਂ ਆ ਗਏ।
ਅਸੀਂ ਆ ਗਏ ਦੱਸ ਬਿਨਾਂ ਦੱਸੇ ਬਿਨਾਂ।
ਇਹ ਤਾਂ ਛਾਪਾ ਮਾਰਿਆ ਤੁਸੀਂ ਹੈ।
ਭੂਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਛਾਪਾ ਮਾਰਿਆ ਤੁਸੀਂ ਹੈ।
ਹੋਰ ਉਹ ਆ ਗਈ?
ਆਈਆਂ ਹੋਈਆਂ।
ਜਾ ਯਾਰ,
ਆ ਗਏ ਤੁਸੀਂ ਪਹਿਲਾਂ ਸਾਥੋਂ ਆ ਗਏ। ਤੁਸੀਂ ਸਾਥੋਂ
ਸਤਿ ਸ਼੍ਰੀ ਅਕਾਲ ਮੰਮੀ।
ਛਾਪਾ ਮਾਰਤਾ।
ਪਹਿਲਾਂ ਆ ਗਏ, ਤੁਸੀਂ ਪਹਿਲਾਂ ਆ ਗਏ।
ਫਤਿਹ ਕਿੱਥੇ ਆ?
ਸਤਿ ਸ਼੍ਰੀ ਅਕਾਲ ਮੰਮੀ।
ਫਤਿਹ ਠੀਕ ਆ?
ਹਾਂ, ਅੰਦਰ ਆਈ ਨੂੰ ਪਤਾ ਵੀ ਨਹੀਂਗਾ।
ਤੁਹਾਨੂੰ ਨਹੀਂ ਪਤਾ? ਇੱਧਰ ਬੈਂਦੇ ਕਿ ਇੱਧਰ?
ਸਾਨੂੰ ਵੀ।
ਅਸਾਂ ਅੰਦਰ ਹੀ ਹੁੰਦੇ ਆ ਹਜੇ। ਅੱਛਾ।
ਤੁਹਾਡੇ ਤੋਂ ਪਹਿਲਾਂ ਆ ਜਾਣਾ ਸੀ ਪਰ ਬੱਸ ਨਹੀਂ ਮਿਲੀ।
ਬਸ ਠੀਕ ਹੈ, ਠੀਕ ਹੈ ਤੂੰ ਹੈ?
ਹਾਂ। ਕੈਮਰੇ ਤਾਂ ਨਹੀਂ ਵੇਖਿਆ ਹੋਣਾ ਇਹਨੇ।
ਹਾਂ, ਠੀਕ ਹੈ ਪੁੱਤ।
ਸਹੀ ਆ। ਕੀ ਕੀ ਨਾ ਗੰਦੇ ਆ ਯਾ। ਸਤਿ ਸ੍ਰੀ ਅਕਾਲ ਨਹੀਂ ਬਣਾਉਣੀ?
ਫਤਿਹ ਬੁਲਾ, ਸਤਿ ਸ਼੍ਰੀ ਅਕਾਲ।
ਉਹ ਉਹਨਾਂ ਨੂੰ ਜਵਾਕਾਂ ਨੂੰ ਤਾਂ ਆਉਂਦਾ ਹੁੰਦਾ ਨਾ।
ਅੰਸ਼ ਨੂੰ ਰੋਂਦਾ ਛੱਡ ਕੇ ਆਏ ਆ।
ਇਹਨੂੰ ਵੀ ਲਿਆਂਦੇ।
ਇੱਕ ਪਹਿਲਾਂ ਕਹਿੰਦਾ ਸੀ ਮੈਂ ਨਹੀਂ ਆਉਣਾ ਇੱਕ ਦਿਨ, ਫਿਰ ਅਗਲੇ ਦਿਨ ਲੱਗ ਪਿਆ ਮੈਂ ਵੀ ਜਾਣਾ, ਮੈਂ ਵੀ ਜਾਣਾ।
ਇਹਨਾਂ ਨੂੰ ਤਾਂ ਨਹੀਂ ਸੀ ਤਾਂ ਅੱਜ ਛੁੱਟੀ ਸੀ ਤੈਨੂੰ?
ਹਾਂ, ਨਹੀਂ ਪੀਟੀਐਮ ਸੀ ਨਾ ਸਾਡੇ।
ਨਹੀਂ, ਉਧਰ ਗਏ, ਇਹ
ਅੱਛਾ, ਇਹਨਾਂ ਨੂੰ ਤਾਂ ਸਕੂਲ ਗਏ ਤਾਂ ਅੱਜ ਹੁਣੇ ਆਏ।
ਤੁਹਾਡੀਆਂ ਬੱਸਾਂ ਮੈਂ ਵਾਧੂ ਵੇਖੀਆਂ।
ਅੱਜ ਇਹ ਬਸ ਇਹ ਉਹ ਢਾਈ ਵਜੇ ਆਏ ਆ।
ਗ੍ਰੀਨ ਵੈਲੀ ਸਕੂਲ ਵੀ ਹੈਗਾ ਨਾ ਇੱਕ, ਬਸ ਉਹ ਉਹਨਾਂ ਦੀਆਂ ਕੁੜੀਆਂ ਸਾਡੀ ਬੈਂਚ 'ਚ ਬੈਠੇ ਸੀ,
ਹਾਂ।
ਆ ਕਰੇ ਆ ਜੋਤ ਆ ਜੱਸੂ ਆ ਫਤਿਹ ਹੁੰਦਾ ਉਹ ਤੇ ਇੱਧਰ ਹੀ ਬਸ ਇਹੋ ਮੇਲ।
ਜਮਾਂ ਤੁਹਾਡੇ ਵਰਗੀਆਂ, ਸਾਰਾ ਕੁਝ ਸੇਮ, ਤੇ ਜੋਤ ਵਰਗੀ ਲੱਗਦੀ ਸੀ ਸਭ ਤੋਂ ਵੱਡੀ ਕੁੜੀ ਜਮਾਂ।
ਹਾਂ, ਵੱਡੀ ਵੱਡੀ
ਆਓ ਫੜਾਈ ਗਲਾਸ ਪਰ।
ਐ ਆਏ ਨਾਲ ਆਈਆਂ।
ਹੋਰ ਸਭ ਵਧੀਆ?
ਹੂੰ, ਹਾਂ, ਤੁਸੀਂ ਦੱਸੋ।
ਸਮਾਨ ਵੇਖ ਲਿਆ ਜਿਹੜਾ ਲਿਆਂਦਾ?
ਕਿਹੜਾ ਕਿਹੜਾ?
ਉਹ ਤਾਂ ਇੱਥੇ ਦੇਖਣਾ ਜੀ ਦੂਜਾ ਤਾਂ ਲੀੜਾ ਕੱਪੜਾ ਤਾਂ ਤੇ ਉਹ ਮੈਂ ਸਬਜ਼ੀ ਭਾਜੀ ਟੋਆ ਟੋਆ ਕਰਤਾ।
ਅੱਛਾ। ਹੂੰ, ਖਰਾਬ ਹੋ ਗਿਆ, ਅਹ ਮਤਲਬ ਖਰਾਬ ਹੋ ਜਾਊਗਾ, ਬੰਨਿਆ ਰਿਹਾ।
ਕਿਉਂ ਖਰਾਬ ਹੋ ਗਿਆ? ਫਿਰ ਤਾਂ
ਫਤਿਹ ਬੰਦ ਕਰ ਦੇ।
ਫਤਿਹ।
ਖਾਨ ਤੇ ਤੁਲਿਆ ਆਇਆ, ਖਾਨ ਤੇ ਤੁਲਿਆ ਆਇਆ।
ਬਹੁਤ ਦੇਖਦਾ ਹੈ ਟੈਬ।
ਲਿਆਂਦੀ ਆ ਨੇ ਵਰਦੀ ਲਿਆਂਦੀ ਆ ਬਹੁਤ ਸੋਹਣੀ। ਆਹੋ ਲੈ ਲਾ।
ਹੂੰ, ਸਹੀ ਗੱਲ ਆ।
ਹਾਂ, ਵਰਦੀ ਲਿਆਂਦੀ ਆ।
ਹੁਣ ਤਾਂ ਕਰ ਲੈ ਹੈਲੋ।
ਹਜੇ ਵੀ ਬੈਠਾ, ਵੇਖੀ ਕਿੱਡਾ ਗੰਦਾ।
ਹੈਲੋ ਕਰ ਲਾ।
ਅੰਸ਼ ਤਾਂ ਬਹੁਤ ਆਣਾ। ਹਾਂ, ਅੰਸ਼ ਤੋਂ ਬਹੁਤ ਡਰ।
ਉਹ ਤਾਂ ਜੱਫੀਆਂ ਪਾਉਂਦਾ, ਜੱਫੀਆਂ।
ਹਾਂ, ਇਹ ਤਾਂ
ਨਹੀਂ, ਉਹ ਰੋਂਦਾ ਤਾਂ ਸੀ, ਪਰ ਜਿਵੇਂ ਅਸੀਂ ਆਏ ਆ ਨਾ,
ਉਹਨੂੰ ਮੈਂ ਕਹਿਤਾ ਮੈਂ ਟਿਊਸ਼ਨ ਚੱਲਿਆ।
ਗਰਮੀ ਬਹੁਤ ਹੈ ਵੈਸੇ ਗਰ ਹਾਂ।
ਬੁਰਾ ਹਾਲ ਹੋਣਾ ਸਾਨੂੰ ਭੀੜ ਹੀ ਨਹੀਂ ਸਾਨੂੰ ਸੀਟ ਸੀਟ ਹੀ ਨਹੀਂ ਮਿਲੀ ਸਾਨੂੰ।
ਉਹ ਅਸੀਂ ਖੜ ਕੇ ਆਏ ਆ ਇੱਕ ਬੱਸ
ਬੰਦੇ
ਤੇ ਆਉਣ ਵਾਲੇ
ਹੁਣ ਟਾਈਮ 'ਚ ਭੀੜ ਹੁੰਦੀ ਆ, ਕਿਉਂਕਿ ਇੱਕ ਬੱਸ ਇੱਕ ਵਜੇ ਆਉਂਦੀ ਆ, ਉਦੋਂ ਬਾਅਦ ਸਿੱਧਾ ਤਿੰਨ ਵਜੇ ਆਉਂਦੀ ਆ ਬੱਸ।
ਸਾਰੇ। ਹਾਂ, ਤੇ ਬਸ ਤਿੰਨ ਵਜੇ ਵਾਲੀ ਤੇ ਆਏ ਆ ਅਸੀਂ। ਆਪਾਂ ਖੇਡੀ ਨੇ ਬੈਟ ਬਾਲ, ਜੱਸੂ ਹੀ ਹੈਗੀ ਆ ਬੈਟਿੰਗ ਤੇ। ਤੁਸੀਂ ਕਹਿੰਦੇ ਹੋਗੇ ਜਿੱਥੇ ਵੀ ਜਾਣਾ ਬੈਟ ਬਾਲ ਖੇਡ ਲੈਂਦੇ ਆ, ਸਾਨੂੰ ਪਸੰਦ ਆ ਯਾਰ। ਅਸੀਂ ਰਾਤ ਨੂੰ ਵੀ ਮੈਚ ਵੇਖਦੇ ਹੁੰਦੇ ਆ, ਘਰੇ ਵੀ ਅਸੀਂ ਵਾਧੂ ਖੇਡਦੇ ਆ, ਇੱਥੇ ਵੀ ਖੇਡਾਂਗੇ। ਤੇ ਕੈਮਰਾਮੈਨ ਸਾਡਾ ਖੇਡਦਾ ਨਹੀਂ ਪਿਆ। ਕਿਉਂ ਨਹੀਂ ਖੇਡਦੀ ਹੈ?
ਜੀ ਨਹੀਂ ਕਰਦਾ।
ਕੋਈ ਨਹੀਂ, ਖੜਾਵਾਂਗੇ ਇਹਨੂੰ ਵੀ, ਖੜਾਵਾਂਗੇ, ਖੜਾਵਾਂਗੇ, ਕੋਈ ਨਹੀਂ ਖੜਾਵਾਂਗੇ। ਲਓ ਬਈ, ਬਾਲ ਪਾਈ ਤੇ ਇਹ ਮੈਚ ਆਊਟ ਆਊਟ ਕਰਤਾ।
ਆਊਟ ਕਰਦਾ।
ਅਬ ਚੱਲ ਫਤਿਹ ਦੀ ਵਾਰੀ।
ਚੱਲ ਆਊਟ ਹੀ ਨਹੀਂ।
ਆਊਟ ਆ। ਕੈਮਰਾਮੈਨ ਡੀਆਰਐਸ ਲੈ ਲੈਣਾ, ਮੈਂ ਆਊਟ ਹੈ ਨਾ?
ਯੈਸ।
ਆਊਟ ਆ। ਉਹਨੇ ਗੁੱਤਨੀ ਖਿੱਚ ਕੇ, ਫਤਿਹ ਨੇ ਗੁੱਤਨੀ ਖਿੱਚ ਕੇ ਬੈਟਿੰਗ ਲੈ ਲਈ। ਤੂੰ ਕਰ, ਤੂੰ ਕਰ ਲੈ। ਲੈ ਜੱਸੂ ਪਿਆਊ। ਨਹੀਂ, ਇਹ ਮੇਰਾ ਭਰਾ, ਇਹ ਇਹ ਮੈਨੂੰ ਆ- ਆਪਦੀ ਬੈਟਿੰਗ ਦਿੰਦਾ ਪਿਆ ਸੀਗਾ।
ਲੈ ਬਈ। ਓਏ ਵਰਸ਼, ਵਰਸ਼, ਇਹ ਚੀਟਿੰਗ ਕਰਦੇ, ਕਹਿੰਦਾ ਰੋੜਮੀਆਂ ਪਾਓ, ਫਿਰ ਤੇ ਇਹਨੇ ਆਊਟ ਹੀ ਨਹੀਂ ਹੋਣਾ।
ਉਹਨੇ ਉਹਦੇ ਤੋਂ ਬੈਟ ਖੋ ਕੇ ਮੈਨੂੰ ਦਿੱਤਾ। ਕੋਈ ਨਹੀਂ, ਤਾਂ ਨੂੰ ਤਾਂ ਸਿੱਟੂਗਾ, ਉਦੋਂ ਕੈਚ ਕਰ ਲਾਂਗੇ। ਤੇ ਰੋਡਮੀ ਰੋਡਮੀ ਤੇ ਵੀ ਜਾਈ ਸਕਦੀ, ਰੋਡਮੀ ਤੇ ਸਗੋਂ ਜ਼ਿਆਦਾ ਨਹੀਂ ਵੱਜਦੀ। ਫੜ ਲਾ ਜੱਸੂ, ਤੂੰ ਨੇੜੇ ਹੋ ਕੇ ਖੜ ਜਾ, ਮੈਂ ਕਿਹੜਾ ਦੂਰ ਦੂਰ ਖੜ।
ਹਾਂ।
ਤੂੰ ਦੂਰ ਹੀ ਖੜ।
ਆਤੀ ਫਿਰ। ਆਊਟ ਕਿੱਥੇ ਆ? ਇੱਥੇ ਵੱਜੀ ਓਏ।
ਨੂੰ ਵੀ ਪਤਾ ਓਏ, ਜਾਣ ਕੇ ਬੇਵਕੂਫ ਨਹੀਂ ਬਣਾ ਸਕਦਾ। ਆਊਟ ਕਰਤਾ ਆਪਣੇ ਆਪ ਹੀ, ਆਊਟ ਹੋ ਗਿਆ। ਆਪ ਹੀ ਆਊਟ ਹੋ ਗਿਆ, ਆਪ ਹੀ ਆਊਟ ਹੋ ਗਿਆ, ਬਾਲ ਆਪ ਹੀ ਆਊਟ ਹੋ ਗਿਆ।
ਹਾਂਜੀ।
ਹੁਣ ਕੋਸਾ ਆ ਗਏ ਨੇ ਬੈਟਿੰਗ ਤੇ, ਤੇ ਪਹਿਲੀ ਬਾਲ ਤੇ ਆਊਟ ਹੋ ਜਾਊਗਾ। ਓ ਯਾਰ, ਕੀ ਸੀ?
ਆਊਟ ਹੋ ਗਏ ਬੱਚੇ, ਆਊਟ ਹੀ ਹੋ ਗਿਆ।
ਜਮਾ ਉੱਥੇ, ਜਮਾ ਉੱਥੇ ਮਾਰੀ। ਉਹ ਸਾਈਡ ਤੇ ਮਾਰਿਆ, ਮਾੜੀ ਜਿਹੀ ਪਾਸੇ ਨੂੰ ਮਾਰੀ।
ਅੰਸ਼ ਤੋਂ ਮਾਰ ਮੇਰੀ ਵਾਰੀ, ਮੇਰੀ ਵਾਰੀ ਤੋਂ ਜੱਸੂ ਦੀ ਵਾਰੀ ਆ।
ਦੱਸਾਂ ਮੈਂ ਤੈਨੂੰ ਕੀ ਕਰਦਾ। ਮਾੜੇ ਸਾਈਡ ਜੀ ਤੇ ਰੱਖੀ ਮਾੜੇ ਜਿਹਾ ਜੱਸੂ।
ਓਏ ਮੈਂ ਬੋਲਣਾ ਬੋਲਣਾ।
ਮੇਰੇ ਵੱਲ ਕਰੀ ਕੈਮਰਾਮੈਨ।
ਕੈਮਰਾਮੈਨ ਫੋਕਸ ਕਰੋ।
ਉਹ ਤੇਰੀ ਨੂੰ ਕੀ, ਕੈਮਰੇ ਤੇ ਵੜ ਚੱਲੀ ਸੀ।
ਵੱਜ ਨਹੀਂ ਨਾ, ਥੱਲੇ ਹੋਇਆ ਮਾੜਾ।
ਚੌਕਾ ਵੀ ਨਹੀਂ ਹੈਗਾ ਯਾਰ। ਤੁਹਾਨੂੰ ਲੱਗਿਆ ਹੋਣਾ ਇਹ ਛੱਕਾ ਮਾਰਤਾ ਇਹਨੇ, ਪਰ ਉਹ ਲੈਣੀ ਨੀ ਚੱਪੀ।
ਆਪਣਾ ਗੱਭਰੂ ਆਏ ਬਈ।
ਕੀ ਕੀ ਬੋਲੀ ਬੋਲੀ ਦੁਬਾਰਾ?
ਆਪਣਾ ਗੱਭਰੂ ਹੈ ਬਈ।
ਗੱਭਰੂ ਆ
ਹਾਂ।
ਜਾ ਫਤਿਹ ਫੀਲਡਰ ਸਾਹਿਬ ਜੀ, ਚਲੋ ਜਾਓ।
ਬੈਟਸਮੈਨ ਨੂੰ ਆਪੇ ਜਾਣਾ ਪੈਂਦਾ। ਇਹ ਨਵੇਂ ਟਾਈਮ ਦਾ ਕ੍ਰਿਕਟ ਆ। ਆਪਾਂ ਖੁੜ ਲਿਆ ਤੇ ਰਾਤ ਹੋ ਗਈ ਆ, ਹੁਣ ਹੋ ਗਿਆ ਰੋਟੀ ਦਾ ਟਾਈਮ। ਤੇ ਇੱਧਰ ਵੇਖੋ, ਚੌਲ, ਸਬਜ਼ੀ ਤੇ ਪਨੀਰ ਹੈ। ਜੱਸੂ, ਕਿਵੇਂ ਆ? ਤੇ ਤੂੰ ਇੱਥੇ ਬਹਿ ਜਾ।
ਬਸ ਇੱਥੇ ਠੀਕ ਆ।
ਠੀਕ ਆ। ਤੇ ਹੁਣ ਆਪਾਂ ਖਾਂਦੇ ਆ ਰੋਟੀ। ਰੋਟੀ ਖਾ ਕੇ ਉਧਰ ਜਾਣਾ ਦੂਜੇ ਕਮਰੇ 'ਚ ਹਨਾ। ਉੱਧਰ ਜਾ ਕੇ ਫਿਰ ਮੈਚ ਮੂਚ ਵੇਖਦੇ ਆ ਜਾਂ ਫਿਲਮ ਫੁਲਮ ਲਾਉਂਦੇ ਆ, ਉਹ ਖਾਵਾਂਗੇ ਤੇ ਫਿਰ ਸੌਂ ਜਾਂਗੇ। ਫਿਰ ਤੜਕੇ ਉੱਠ ਕੇ। ਓਏ ਥੱਲੇ ਬੰਦ ਕਰ। ਇਹ ਫਾ- ਇਹ ਛੱਡਦਾ ਹੀ ਨਹੀਂਗਾ ਇਹਨੂੰ, ਕਿੱਡਾ ਗੰਦਾ। ਕੋਈ ਨਹੀਂ, ਮਾਮੇ ਨੇ ਵੇਖ ਲੈਣਾ, ਮਾਮੇ ਨੇ ਫੋਨ ਲਾਉਣਾ ਹੁਣ, ਵੇਖੀ ਚੱਲ। ਹੁਣ ਹੁਣ ਮਾਮੇ ਨੇ ਤੇਰਾ ਫੋਨ ਬੰਦ ਕਰਾਉਣਾ।
ਜੋ ਤੂੰ ਆਉਂ ਵਿਖਾ ਪਲੇਟ, ਤੂੰ ਪਲੇਟ ਵਿਖਾ, ਇਹਨਾਂ ਦਾ ਖਾਣਾ ਖਾ।
ਠੀਕ ਆ। ਤੇ ਇਸ ਵਲੌਗ ਨੂੰ ਕਰਦੇ ਆਪਾਂ ਐਂਡ। ਜੇ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।